ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius study Hub channel ਦੇ ਉੱਪਰ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕਿਤਾਬ ਪੁਠ ਸਿੱਧ, ਜੋ ਲੇਖਕ ਨਵਤਾਜ ਭਾਰਤੀ ਦੀ ਲਿਖੀ ਹੋਈ ਹੈ, ਉਸ ਦੇ ਵਿੱਚ ਸ਼ਾਮਲ ਬਹੁਤ ਹੀ ਮਹੱਤਵਪੂਰਨ ਨਿਬੰਧਾਂ ਦੇ ਉੱਪਰ ਇੱਕ ਸੀਰੀਜ਼ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ ਆਪਾਂ ਸਭ ਤੋਂ ਪਹਿਲਾ ਨਿਬੰਧ ਅੱਗ ਦੀ ਉਂਗਲ ਨਾਲ ਲਿਖੇ ਅੱਖਰ ਪੜ੍ਹਾਂਗੇ। ਸੋ ਇਸ ਤੋਂ ਪਹਿਲਾਂ ਸਾਰੇ ਹੀ ਸਿੱਖਿਆਰਥੀਆਂ ਨੂੰ ਇੱਕ ਬੇਨਤੀ ਹੈ ਕਿ ਤੁਸੀਂ ਇਸ ਚੈਨਲ ਦੇ ਉੱਪਰ ਸਾਰੇ ਹੀ ਨਿਬੰਧਾਂ ਦੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਣੇ ਨਾਲ ਦੇ ਸਾਥੀਆਂ ਨਾਲ ਜ਼ਰੂਰ ਸ਼ੇਅਰ ਕਰ ਦਿਓ। ਸੋ ਸ਼ੁਰੂ ਕਰਦੇ ਹਾਂ ਅੱਜ ਦਾ ਇਹ ਪਹਿਲਾ ਨਿਬੰਧ, ਅੱਗ ਦੀ ਉਂਗਲ ਨਾਲ ਲਿਖੇ ਅੱਖਰ। ਮੇਰੀ ਪਹਿਲੀ ਕਵਿਤਾ। ਪਹਿਲੀ ਕਵਿਤਾ ਮੈਂ ਧਰਤੀ ਦੇ ਕਾਗਜ਼ ਉੱਤੇ ਲਿਖੀ। ਪਹਿਲੀ ਕਵਿਤਾ ਮੇਰੀ ਮਾਂ ਨੇ ਪੜ੍ਹੀ, ਭਾਵੇਂ ਉਹ ਅਨਪੜ੍ਹ ਸੀ। ਉਦੋਂ ਮੈਂ ਵੀ ਨਹੀਂ ਪੜ੍ਹਿਆ ਹੁੰਦਾ ਸੀ। ਸਿਆਲਾਂ ਦੇ ਵਿੱਚ ਤਿਰਕਾਲਾਂ ਵੇਲੇ ਚੁੱਲ੍ਹੇ ਦੁਆਲੇ ਟੱਬਰ ਬੈਠਦਾ, ਤਵੇ ਉੱਤੇ ਮੱਕੀ ਦੀ ਰੋਟੀ ਪੱਕਦੀ, ਚੁੱਲ੍ਹੇ ਮੂਹਰੇ ਧੁਖਦੇ ਗੋਹਿਆਂ ਉੱਤੇ ਸਾਗ ਦੀ ਤੌੜੀ ਰਿੱਝਦੀ ਤੇ ਮੈਂ ਕੋਸੀ ਸੁਆਹ ਵਿਛਾ ਕੇ ਅੱਖਰ ਪਾਉਣ ਲੱਗ ਜਾਂਦਾ। ਕਦੇ-ਕਦੇ ਅੱਗ ਦਾ ਫਲੂਆ ਅੱਖਰਾਂ ਵਿੱਚ ਰਲ ਜਾਂਦਾ, ਬਲਦੀਆਂ ਛਿੱਟੀਆਂ ਦੀ ਤਿੜ-ਤਿੜ, ਸਾਗ ਤੌੜੀ ਦੀ ਗੜ-ਗੜ ਗੜਬੜ, ਰੋਟੀਆਂ ਥੱਪਦੀ ਮਾਂ ਦੀ ਥੱਪ-ਥੱਪ ਮੇਰੀਆਂ ਉਂਗਲਾਂ ਨੂੰ ਤਾੜ ਤਾਲ ਦਿੰਦੀ। ਸੋ ਕਵਿਤਾ ਦੇ ਵਿੱਚ ਕਵੀ ਲਿਖਦਾ ਹੈ ਕਿ ਜਦੋਂ ਮੈਂ ਉਦੋਂ ਪੜ੍ਹਿਆ ਨਹੀਂ ਹੁੰਦਾ ਸੀਗਾ, ਤਾਂ ਜਦੋਂ ਮੈਂ ਪਹਿਲੀ ਕਵਿਤਾ ਲਿਖੀ ਸੀ ਤਾਂ ਉਦੋਂ ਮੈਂ ਧਰਤੀ ਦੇ ਉੱਪਰ ਸਵਾਹ ਦੇ ਵਿੱਚ ਆਪਣੀ ਉਂਗਲ ਦੇ ਨਾਲ ਲਿਖਦਾ ਸੀ। ਚਾਹੇ ਉਦੋਂ ਮੇਰੀ ਮਾਂ ਨਹੀਂ ਪੜ੍ਹੀ ਸੀ, ਮੈਂ ਵੀ ਨਹੀਂ ਇੰਨਾ ਪੜ੍ਹਿਆ ਸੀ, ਤਾਂ ਉਹ ਮੇਰਾ ਸ਼ੁਰੂਆਤੀ ਦੌਰ ਸੀ ਜਦੋਂ ਮੈਂ ਪਹਿਲੀ ਕਵਿਤਾ ਉਸ ਸਵਾਹ ਦੇ ਵਿੱਚ ਆਪਣੀਆਂ ਉਂਗਲਾਂ ਦੇ ਨਾਲ ਲਿਖਦਾ ਸੀ ਅਤੇ ਨਾਲ ਹੀ ਜਿਹੜੀ ਮੇਰੀ ਮਾਂ ਸੀਗੀ, ਉਹ ਉਸ ਟਾਈਮ ਰੋਟੀਆਂ ਮੇਰੇ ਕੋਲ ਬੈਠੀ ਥੱਪਦੀ ਹੁੰਦੀ ਸੀ, ਮੱਕੀ ਦੀ ਰੋਟੀ ਚੁੱਲ੍ਹੇ ਅੱਗੇ ਧੁਖਦੇ ਗੋਹਿਆਂ ਉੱਤੇ। ਮੈਂ ਕੀ ਲਿਖਦਾ ਸੀ ਉਦੋਂ ਪਤਾ ਨਹੀਂ ਸੀ, ਹੁਣ ਯਾਦ ਨਹੀਂ ਹੈ ਪੈਂਤੀ ਸੀ, ਮੁਹਾਰਨੀ ਸੀ ਜਾਂ ਕੀਚ ਮਚਾਉਣੀਆਂ, ਪਰ ਇੰਨ ਬਿਨ ਯਾਦ ਹੈ ਮੈਨੂੰ ਮਾਂ ਦਾ ਚਿਹਰਾ ਸ਼ਾਂਤ ਸੰਤੋਖ ਨਾਲ ਭਰਿਆ। ਇੱਥੇ ਲੇਖਕ ਲਿਖਦਾ ਕਿ ਜਦੋਂ ਉਦੋਂ ਮੈਂ ਲਿਖਦਾ ਹੁੰਦਾ ਸੀ ਉਸ ਸਵਾਹ ਦੇ ਉੱਪਰ ਆਪਣੀਆਂ ਉਂਗਲਾਂ ਦੇ ਨਾਲ, ਉਹ ਮੈਨੂੰ ਯਾਦ ਨਹੀਂ ਹੈ ਕਿ ਮੈਂ ਉਦੋਂ ਪੈਂਤੀ ਲਿਖਦਾ ਸੀ, ਊੜਾ ਆੜਾ ਈੜੀ ਸਾਰੇ ਤੁਸੀਂ ਪੜ੍ਹਦੇ ਹੋ, ਮੁਹਾਰਨੀ ਜਿਨ੍ਹਾਂ ਦੇ ਵਿੱਚ ਆਪਾਂ ਲਗਾ ਮਾਤਰਾ, ਅਤੇ ਜਾਂ ਮੈਂ ਉਦੋਂ ਕੀਚ ਮਚੋਲੀਆਂ ਵੀ ਆਪਣੇ ਕੁਛ ਚੀਜ਼ਾਂ ਜਿਹੜੀਆਂ ਡਰੋਅ ਕਰਦਾ ਸੀ। ਇਨ ਬਿਨ ਯਾਦ ਤਾਂ ਨਹੀਂ ਵੀ, ਪਰ ਮੈਨੂੰ ਇੰਨਾ ਜ਼ਰੂਰ ਯਾਦ ਹੈ, ਮੈਨੂੰ ਆਪਣੀ ਮਾਂ ਦਾ ਚਿਹਰਾ ਜ਼ਰੂਰ ਯਾਦ ਹੈ ਵੀ ਉਹ ਬੜਾ ਹੀ ਸ਼ਾਂਤ ਅਤੇ ਸੰਤੋਖ ਭਰਿਆ ਹੁੰਦਾ ਸੀ। ਮਾਂ ਅਨਪੜ੍ਹ ਸੀ, ਪਰ ਸੁਆਹ ਉੱਤੇ ਵਾਹੇ ਮੇਰੇ ਅੱਖਰ ਉਠਾ ਲੈਂਦੀ ਸੀ। ਉਸ ਨੂੰ ਚੁੱਲ੍ਹੇ ਦੀ ਭਾਸ਼ਾ ਆਉਂਦੀ ਸੀ। ਪੜ੍ਹਦੀ ਪੜ੍ਹਦੀ ਉਹ ਚੀਚੀ ਨਾਲ ਮੇਰੇ ਮੱਥੇ 'ਤੇ ਸੁਆਹ ਦਾ ਟਿੱਕਾ ਲਾ ਦਿੰਦੀ ਅਤੇ ਆਖਦੀ, "ਵਾਹਿਗੁਰੂ ਸੁੱਖ ਰੱਖੀਂ।"
ਅੱਖਰਾਂ ਵਿੱਚ ਗੁਆਚੀ ਕਦੇ-ਕਦੇ ਉਹ ਰੋਟੀ ਥੱਲਣੀ ਭੁੱਲ ਜਾਂਦੀ। ਲਿਖਦੇ-ਲਿਖਦੇ ਮੇਰੀ ਉਂਗਲ ਵਿੱਚੋਂ ਲਹੂ ਸਿੰਮਣ ਲੱਗ ਜਾਂਦਾ। ਮਾਂ ਉਸ ਉੱਤੇ ਪਾਣੀ ਵੱਤੀ ਤਾਂ ਬੰਨ੍ਹ ਦਿੰਦੀ, ਪਰ ਮੈਨੂੰ ਲਿਖਣੋਂ ਨਾ ਹਟਾਉਂਦੀ। ਮਾਂ ਉਹਨਾਂ ਅੱਖਰਾਂ ਵਿੱਚੋਂ ਕੀ ਪੜ੍ਹਦੀ ਸੀ? ਉਹ ਜਾਣਦੀ ਸੀ ਪਾਠਕ ਕਿਸੇ ਕਵਿਤਾ ਵਿੱਚੋਂ ਕੀ ਪੜ੍ਹਦਾ ਹੈ, ਕੋਈ ਸੰਚਾਰ ਸਾਧਨ ਨਹੀਂ ਦੱਸ ਸਕਦਾ। ਅਸੀਂ ਤਾਂ ਸ਼ਾਇਦ ਇੰਨਾ ਕੁ ਵੇਖ ਸਕਦੇ ਹਾਂ ਕਿ ਕਵਿਤਾ ਪੜ੍ਹ ਕੇ ਕੋਈ ਚਿਹਰਾ ਜਗਿਆ ਹੈ ਜਾਂ ਕ੍ਰੋਧ ਨਾਲ ਭਖਿਆ ਹੈ, ਸੰਗ ਨਾਲ ਸੂਹਾ ਹੋਇਆ ਹੈ ਜਾਂ ਉਦਾਸੀ ਨਾਲ ਸਾਂਵਲਾ ਜਾਂ ਤਵੇ 'ਤੇ ਰੋਟੀ ਥੱਲਣੀ ਭੁੱਲਿਆ। ਸੋ ਕਵੀ ਆਪਣੇ ਮਾਂ ਦੇ ਨਾਲ ਜੋ ਉਹ ਬਚਪਨ ਉਹਨੇ ਬਿਤਾਇਆ, ਕਵਿਤਾਵਾਂ ਲਿਖੀਆਂ, ਅੱਖਰ ਲਿਖੇ, ਜਿਸ ਨੂੰ ਉਹਨਾਂ ਦੀ ਮਾਂ ਜ਼ਰੂਰ ਪੜ੍ਹਦੀ ਸੀ, ਚਾਹੇ ਉਹਦੀ ਰੋਟੀ ਹੀ ਮੱਚ ਜਾਂਦੀ ਸੀ, ਪਰ ਮਾਂ ਦੀ ਜਿਹੜੀ ਇੱਕ ਭਾਵਨਾ ਸੀ ਉਹ ਬੱਚੇ ਨਾਲ ਹਮੇਸ਼ਾ ਹੀ ਜੁੜੀ ਸੀ ਕਿ ਉਸਦਾ ਬੱਚਾ ਕੁਛ ਲਿਖ ਰਿਹਾ, ਤਾਂ ਉਹ ਸਵਾਹ ਦੇ ਵਿੱਚ ਲਿਖੇ ਅੱਖਰ ਹਮੇਸ਼ਾ ਇਕੱਠੇ ਕਰਦੀ ਸੀ। ਹੁਣ ਮੈਂ ਪੜ੍ਹ ਲਿਖ ਗਿਆ ਹਾਂ। ਹੁਣ ਜਿਹੜਾ ਲੇਖਕ ਹੈ ਹੁਣ ਦੀ ਗੱਲ ਕਰ ਰਿਹਾ, ਉਦੋਂ ਉਹ ਆਪਣੀ ਪਹਿਲੀ ਕਵਿਤਾ ਦੇ ਦੌਰ ਬਚਪਨ ਦੀ ਗੱਲ ਕਰ ਰਿਹਾ। ਹੁਣ ਮੈਂ ਪੜ੍ਹ ਲਿਖ ਗਿਆ ਹਾਂ ਅਤੇ ਪੜ੍ਹਿਆ ਲਿਖਿਆਂ ਲਈ ਲਿਖਦਾ ਹਾਂ। ਪੜ੍ਹੇ ਲਿਖੇ ਕਵਿਤਾ ਦੇ ਅਰਥ ਕਰਦੇ ਹਨ, ਇਹਦੇ ਅਹਿਸਾਸ ਵਿੱਚ ਪਿੰਗਰਦੇ ਨਹੀਂ। ਇਹੋ ਜਿਹੀ ਕਵਿਤਾ ਮੈਂ ਫਿਰ ਨਹੀਂ ਲਿਖ ਸਕਿਆ ਜਿਹਨੂੰ ਮੇਰੀ ਮਾਂ ਵਰਗੇ ਅਨਪੜ੍ਹ ਪੜ੍ਹ ਸਕਣ। ਮੈਂ ਚੁੱਲ੍ਹੇ ਦੀ ਸੁਆਹ ਦੀ, ਖਿੜਦੀ ਕਪਾਹ ਦੀ, ਉਰਿਆਂ ਵਿੱਚ ਕਿਰਦੇ ਬੀ ਦੀ ਵਰਨਮਾਲਾ ਤੋਂ ਦੂਰ ਹੋ ਗਿਆ ਹਾਂ। ਫਿਰ ਵੀ ਕਦੇ-ਕਦੇ ਕੋਈ ਪੰਕਤੀ ਲਿਖਣ ਵੇਲੇ ਮੱਥੇ 'ਤੇ ਸੁਆਹ ਦਾ ਟਿੱਕਾ ਸੁਲਗਣ ਲੱਗ ਜਾਂਦਾ ਹੈ। ਉਹ ਪੰਕਤੀ ਅੱਗ ਦੀ ਉਂਗਲ ਲਿਖਦੀ ਹੈ। ਚੁੱਲ੍ਹੇ ਵਿੱਚ ਅੱਗ ਬਲਦੀ ਹੈ, ਬੱਚਿਆਂ ਦੇ ਮੂੰਹ ਲਿਸ਼ਕਦੇ ਹਨ, ਅੱਗ ਤਿੜਕਦੀ ਹੈ, ਬੱਚੇ ਹੱਸਦੇ ਹਨ, ਮਾਂ ਸ਼ੁਕਰ ਕਰਦੀ ਹੈ, ਬਲਦੇ ਚੁੱਲ੍ਹੇ ਦੀ ਖੈਰ ਮੰਗਦੀ ਹੈ। ਸੋ ਲੇਖਕ ਕਹਿੰਦਾ ਕਿ ਹੁਣ ਮੈਂ ਪੜ੍ਹ ਲਿਖ ਗਿਆ, ਹੁਣ ਉਹ ਕਵਿਤਾ ਦੇ ਵਿੱਚ ਉਹ ਅਹਿਸਾਸ ਨਹੀਂ ਮੈਨੂੰ ਮਿਲਦੇ, ਕਿਉਂਕਿ ਹੁਣ ਸਾਰੇ ਪੜ੍ਹ ਲਿਖ ਗਏ ਤਾਂ ਉਹਦੇ ਅਰਥਾਂ ਦੀ ਗੱਲ ਕਰਦੇ ਆ, ਪਰ ਮੇਰੀ ਮਾਂ ਅਨਪੜ੍ਹ ਹੋਣ ਦੇ ਬਾਵਜੂਦ ਵੀ ਉਹਨਾਂ ਚੀਜ਼ਾਂ ਨੂੰ ਮਹਿਸੂਸ ਕਰਦੀ ਸੀ ਜੋ ਮੈਨੂੰ ਹੁਣ ਮਹਿਸੂਸ ਨਹੀਂ ਹੁੰਦਾ। ਸੋ ਇਹ ਲੇਖਕ ਦੀਆਂ ਭਾਵਨਾਵਾਂ ਨੇ ਜੋ ਉਹਨਾਂ ਨੇ ਇਸ ਨਿਬੰਧ ਵਿੱਚ ਲਿਖੀਆਂ ਆਪਣੀ ਮਾਂ ਦੇ ਨਾਲ ਅਤੇ ਆਪਣੀਆਂ ਲਿਖਣ ਦੀਆਂ ਭਾਵਨਾਵਾਂ ਦੇ ਨਾਲ ਜੋ ਕਵਿਤਾ ਦੇ ਵਿੱਚ ਉਹ ਮਹਿਸੂਸ ਕਰਦਾ ਸੀ। ਸੋ ਅਗਲਾ ਪਾਠ ਆਪਾਂ ਨਿਬੰਧ ਜੋ ਹੈ ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਉਹ ਆਪਾਂ ਅਗਲੀ ਵੀਡੀਓ 'ਚ ਪੜ੍ਹਾਂਗੇ, ਰੋਡਿਆਂ ਦਾ ਪਿੰਡ ਦਾਸ ਦਾ ਟਿਕਾਣਾ। ਸੋ ਧੰਨਵਾਦ ਜੀ।